ਤੇਰਾਂ ਵਾਰ ਅੱਖਾਂ ਤੇ ਕਰੰਟ ਲਾਇਆ ਗਿਆ, ਉਹਦੇ ਪ੍ਰਾਈਵੇਟ ਸਪਾਟ ਤੇ ਕਰੰਟ ਲਾਇਆ ਗਿਆ, ਪੰਦਰਾਂ ਵਾਰ ਖੋਪੜੀ ਤੇ ਕਰੰਟ ਲਾਇਆ ਗਿਆ। ਤਾਂ ਉਹ ਕੱਢਣਾ ਕੀ ਚਾਹੁੰਦੇ ਸੀ ਨਰਿੰਦਰਦੀਪ ਚੋਂ? ਕੀ ਉਹਨੂੰ ਕਿਸੇ ਨਸ਼ਾ ਤਸਕਰ ਦੀ ਕੋਈ ਮਨਾਉਣਾ ਚਾਹੁੰਦੇ ਸੀ ਵੀ ਤੂੰ ਮੰਨ ਵੀ ਤੂੰ ਨਸ਼ਾ ਤਸਕਰ ਆ? ਸਧਾਰਨ ਬੱਚੇ ਨੂੰ ਪੁੱਛ ਲਓ ਵੀ ਇੱਥੇ ਨਸ਼ਾ ਕਿੱਥੋਂ ਮਿਲਦਾ, ਉਹ ਤੱਕ ਦੱਸ ਦੂਗਾ ਤੁਹਾਨੂੰ ਵੀ ਆਹ ਆਹ ਗਲੀ 'ਚ ਆਹ ਘਰ ਨਸ਼ਾ ਵੇਚਦਾ। ਨਸ਼ਾ ਤਾਂ ਇੰਨਾ ਜ਼ਿਆਦਾ ਵੱਧ ਗਿਆ, ਜੇ ਮੰਨ ਲਓ ਕੁੱਟਮਾਰ ਕਰਦੇ ਕਰਦੇ ਕਿਸੇ ਬੰਦੇ ਦੀ ਮੌਤ ਹੋ ਜਾਂਦੀ ਹੈ ਤਾਂ ਪੁਲਿਸ ਤੇ ਕੋਈ ਕਾਰਵਾਈ ਨਹੀਂ ਹੋਊਗੀ। ਇਸ ਫੌਜਦਾਰੀ ਕਾਨੂੰਨਾਂ ਮੁਤਾਬਕ ਤਾਂ ਹੁਣ ਵਿਰੋਧ ਪ੍ਰਦਰਸ਼ਨ ਇੱਕ ਅੱਤਵਾਦੀ ਕਾਰਵਾਈ ਮੰਨੇ ਜਾ ਸਕਦੇ ਆ। ਲਗਾਤਾਰ ਨੌਜਵਾਨਾਂ ਨੂੰ ਖਾਲਿਸਤਾਨ ਦੇ ਨਾਂ ਤੇ, ਗੈਂਗਵਾਰ ਦੇ ਨਾਂ ਤੇ, ਨਕਸਲਬਾੜੀ ਦੇ ਨਾਂ ਤੇ ਕਤਲ ਕੀਤਾ ਗਿਆ। ਉਹ ਦੁਬਾਰਾ ਦੌਰ ਦੁਬਾਰਾ ਨਾ ਹੋ ਜਾਵੇ। ਅੱਜ ਆਮ ਲੋਕਾਂ ਨੂੰ ਆਪਦੀ ਆਪਦੀ ਰਾਖੀ ਲਈ ਆਪ ਇਕੱਠੇ ਹੋਣਾ ਪਊਗਾ। ਲੋਕ ਆਮ ਮੰਨ ਲੈਂਦੇ ਆ ਕਿ ਦੇਖੇ ਜਿਹੜੇ ਧਰਨੇ ਵਾਲੇ ਆ ਉਹ ਖਿਲਾਫ ਸਰਕਾਰ ਖਿਲਾਫ ਉਹ ਹੀ ਧਰਨੇ ਲਾ ਲੈਂਦੇ ਆ। ਹੁਣ ਜਿਹੜੇ ਲੋਕ ਧਰਨੇ 'ਚ ਸ਼ਾਮਲ ਵੀ ਨਹੀਂ ਸੀ ਕਦੇ, ਹੁਣ ਤਾਂ ਉਹਨਾਂ ਤੇ ਵੀ ਅਟੈਕ ਹੋ ਰਿਹਾ। ਸੱਥਾਂ ਤੇ ਸਰਕਾਰ ਤਾਂ ਨਹੀਂ ਚੱਲੀ, ਸੱਥਾਂ ਸੱਥਾਂ ਵਿੱਚ ਧਰਨੇ ਲੱਗਣੇ ਸ਼ੁਰੂ ਹੋ ਗਿਆ। ਇਨਕਲਾਬ ਦਾ ਨਾਰਾ ਜਿਹੜਾ ਇਹਨਾਂ ਦਾ ਉਹ ਪੂਰਾ ਨਾਟਕ ਨਾਟਕ ਬਣ ਕੇ ਰਹਿ ਗਿਆ, ਕਿਉਂਕਿ ਇਹ ਇੱਕ ਆਪ ਕਲਾਕਾਰ ਆ ਭਗਵੰਤ ਮਾਨ।
ਅੱਜ ਐਸਐਸਪੀ ਦਫ਼ਤਰ ਬਠਿੰਡਾ ਦੇ ਬਾਹਰ ਮੌਜੂਦ ਆ। ਨਰਿੰਦਰਦੀਪ ਕੇਸ ਦੇ ਵਿੱਚ ਜਿਹੜਾ ਹੁਣ ਉਸਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ, ਤਾਂ ਜਿੱਥੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਉੱਥੇ ਨਾਲ ਨਾਲ ਧੀਆਂ ਭੈਣਾਂ ਜਿਹੜੀਆਂ ਨੇ, ਮਾਤਾਵਾਂ, ਉਹ ਵੀ ਆਈਆਂ ਨੇ ਤੇ ਗੱਲਬਾਤ ਕਰਦੇ ਆ। ਜ਼ਰੂਰ ਇਹਨਾਂ ਕੁੜੀਆਂ ਦੀ ਉਮਰ ਛੋਟੀ ਆ ਤਾਂ ਹੌਸਲੇ ਬੜੇ ਬੁਲੰਦ ਆ। ਗੱਲਬਾਤ ਕਰਦੇ ਆ, ਕਿੱਦਾਂ ਦੇਖਦੇ ਆ ਇਸ ਮਾਮਲੇ ਨੂੰ? ਨਰਿੰਦਰਦੀਪ ਜਿਸ ਦੀ ਲੱਗਦਾ ਕਿਸੇ ਨਾਲ ਸ਼ਾਇਦ ਕੋਈ ਦੁਸ਼ਮਣੀ ਵੀ ਨਾ ਹੋਵੇ, ਇਸ ਤਰੀਕੇ ਨਾਲ ਉਸ ਨੂੰ ਚੱਕ ਲਿਆ ਜਾਂਦਾ ਅਤੇ ਉਸ ਤੋਂ ਬਾਅਦ ਉਸ ਦੀ ਲਾਸ਼।
ਦੇਖੋ, ਉਹ ਨਿਰਦੋਸ਼ ਸੀ, ਇਸ ਗੱਲ ਤੋਂ ਵੀ ਸਾਬਤ ਹੁੰਦਾ ਕਿ ਪੁਲਿਸ ਕੋਲੇ ਕਹਿਣ ਲਈ ਕੁਛ ਨਹੀਂ ਹੈ ਵੀ ਉਹਦੇ ਕੋਲੇ ਕੋਈ ਨਸ਼ਾ ਫੜਿਆ ਗਿਆ ਸੀ ਜਾਂ ਕੋਈ ਨਸ਼ਾ ਤਸਕਰ ਸੀ ਜਾਂ ਉਹਦੀ ਉਹਨੇ ਕੋਈ ਕ੍ਰਿਮੀਨਲ ਰਿਕਾਰਡ ਸੀ। ਉਹ ਪੁਲਿਸ ਕੋਲੇ ਕੋਈ ਬਹਾਨਾ ਵੀ ਨਹੀਂ ਹੈ ਕੁਛ ਕਹਿਣ ਲਈ ਵੀ ਉਹਨੂੰ ਕਤਲ ਕਿਉਂ ਕੀਤਾ। ਇਸ ਤੋਂ ਵੀ ਸਾਫ਼ ਸਾਫ਼ ਹੁੰਦਾ ਵੀ ਉਹ ਕਿੰਨਾ ਨਿਰਦੋਸ਼ ਨੌਜਵਾਨ ਸੀ। ਉਹ ਅੱਜ ਤੱਕ ਕਿਸੇ ਧਰਨੇ 'ਚ ਸ਼ਾਮਲ ਨਹੀਂ ਰਿਹਾ, ਕਿਸੇ ਪੁਲਿਸ ਪੁਲਿਸ ਖਿਲਾਫ ਨਹੀਂ ਸੀ ਬੋਲਿਆ ਕਦੇ, ਉਹਨੇ ਮਤਲਬ ਕੋਈ ਪੋਲੀਟੀਕਲ ਪਾਰਟੀ 'ਚ ਨਹੀਂ ਨਹੀਂ ਸੀਗਾ। ਪਰਿਵਾਰ ਮੁਤਾਬਕ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਹੀ ਨਹੀਂ ਸੀ, ਹੈ ਹੀ ਨਹੀਂ। ਜੇ ਉਹ ਪੁਰਾਣੀਆਂ ਵੀਡੀਓ ਦੇਖਦੇ ਆ ਤਾਂ ਦੇਖਦੇ ਆ ਕਿ ਉਹ ਬਹੁਤ ਸਿੱਧਾ ਸਾਦਾ ਇੱਕ ਆਮ ਅਧਿਆਪਕ ਸੀਗਾ। ਉਹਦਾ ਕਤਲ ਅਸਲ ਵਿੱਚ ਕਿਉਂ ਕੀਤਾ ਗਿਆ, ਇਹ ਆਪਾਂ ਨੂੰ ਜ਼ਰੂਰ ਗੱਲ ਕਰਨੀ ਚਾਹੀਦੀ ਆ ਕਿ ਪੰਜਾਬ ਨੇ ਬਹੁਤ, ਪੰਜਾਬ ਦਾ ਇਤਿਹਾਸ ਆ ਕਿ ਉਹਨੇ ਲਾਸ਼ਾਂ ਨੌਜਵਾਨਾਂ ਦੀਆਂ ਢੋਈਆਂ ਤੇ ਦੁਬਾਰਾ, ਕਿਉਂਕਿ ਜਦੋਂ ਜਦੋਂ ਵੀ ਸਰਕਾਰ ਸਰਕਾਰ ਖਿਲਾਫ ਵਿਰੋਧ ਵੱਧਦਾ ਉਦੋਂ ਉਦੋਂ ਸਰਕਾਰ ਲੋਕਾਂ ਨੂੰ ਨੱਪਣ ਦੀ ਕੋਸ਼ਿਸ਼ ਕਰਦੀ ਆ। ਨਰਿੰਦਰਦੀਪ ਦਾ ਕਤਲ ਅਸਲ ਵਿੱਚ ਜਮਹੂਰੀਅਤ ਦਾ ਕਤਲ ਆ। ਇੱਥੇ ਲੋਕਤੰਤਰ ਦਾ ਜਿਹੜਾ ਲੋਕਾਂ ਨੂੰ ਅਧਿਕਾਰ ਆ ਕਿ ਆਜ਼ਾਦੀ ਨਾਲ ਘੁੰਮਣ ਫਿਰਨ ਦੀ ਆਜ਼ਾਦੀ ਆ, ਬੋਲਣ ਦੀ ਆਜ਼ਾਦੀ ਆਜ਼ਾਦੀ ਆ, ਵਿਰੋਧ ਕਰਨ ਦੀ ਆਜ਼ਾਦੀ ਆ, ਉਹ ਆਜ਼ਾਦੀ ਖਤਮ ਕਰਨ ਲਈ ਜਿਹੜਾ ਇਹ ਸਟੇਟ ਨੇ ਸਟੇਟ ਦਾ ਰਾਜ ਇਹੋ ਜਿਹਾ ਬਣਾਇਆ ਜਾ ਰਿਹਾ। ਤਾਂ ਇਹਨਾਂ ਨੂੰ ਸ਼ਹਿ ਦਿੱਤੀ ਜਾ ਰਹੀ ਹੈ। ਕੇਂਦਰ ਸਰਕਾਰ ਨੇ ਇੱਕ ਤਿੰਨ ਫੌਜਦਾਰੀ ਕਾਨੂੰਨ ਲੈ ਕੇ ਆਂਦੇ, ਕੁਝ ਸਮਾਂ ਪਹਿਲਾਂ ਉਹ ਲਾਗੂ ਹੋ ਗਿਆ, ਭਾਰਤ ਭਰ ਵਿੱਚ ਲਾਗੂ ਹੋ ਗਿਆ। ਉਹਨਾਂ ਕਾਨੂੰਨਾਂ ਮੁਤਾਬਕ ਜਿਹੜਾ ਪੁਲਿਸ ਨੂੰ ਹੁਣ ਇਹ ਅਧਿਕਾਰ ਆ ਕਿ ਉਹ ਜਿਹੜਾ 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 ਕਾਨੂੰਨ ਕਾਨੂੰਨੀ ਅਧਿਕਾਰ ਇਹ ਸੀ ਨਾ ਕਿ ਪੁਲਿਸ ਨੇ ਸਿਰਫ ਕਿਸੇ ਬੰਦੇ ਨੂੰ ਗ੍ਰਿਫਤਾਰ ਕਰਨਾ, ਦੋਸ਼ ਸਾਬਤ ਕੋਰਟ ਕਚਹਿਰੀ ਵਿੱਚ ਜਾ ਕੇ ਹੁੰਦਾ ਸੀਗਾ, ਪਰ ਪੁਲਿਸ ਨੂੰ ਹੁਣ ਇਹ ਅਧਿਕਾਰ ਮਿਲ ਗਿਆ ਵੀ ਉਹੀ ਹੁਣ ਸਜ਼ਾ ਵੀ ਤੈਅ ਕਰ ਸਕਦੀ ਹੈ। ਫੌਜਦਾਰੀ ਕਾਨੂੰਨਾਂ ਮੁਤਾਬਕ ਜੇ ਮੰਨ ਲਓ ਕੁੱਟਮਾਰ ਕਰਦੇ ਕਰਦੇ ਕਿਸੇ ਬੰਦੇ ਦੀ ਮੌਤ ਹੋ ਜਾਂਦੀ ਹੈ ਤਾਂ ਪੁਲਿਸ ਤੇ ਕੋਈ ਕਾਰਵਾਈ ਨਹੀਂ ਹੋਊਗੀ। ਇਸ ਫੌਜਦਾਰੀ ਕਾਨੂੰਨਾਂ ਮੁਤਾਬਕ ਤਾਂ ਹੁਣ ਵਿਰੋਧ ਪ੍ਰਦਰਸ਼ਨ ਇੱਕ ਅੱਤਵਾਦੀ ਕਾਰਵਾਈ ਮੰਨੇ ਜਾ ਸਕਦੇ ਆ। ਹੁਣ ਇਨਕਲਾਬ ਦਾ ਨਾਰਾ, ਕ੍ਰਾਂਤੀ ਦਾ ਨਾਰਾ, ਫੌਜਦਾਰੀ ਕਾਨੂੰਨਾਂ ਮੁਤਾਬਕ ਇਹ ਅੱਤਵਾਦੀਆਂ ਦਾ ਨਾਰਾ ਹੈਗਾ। ਇਹਨੂੰ ਅੱਤਵਾਦੀ ਦੀ ਧਾਰਾ ਧਾਰਾ ਤਹਿਤ ਜਿਹਨੂੰ ਨਜਿੱਠਿਆ ਜਾਊਗਾ। ਪੁਲਿਸ ਫੌਜ ਨੂੰ ਜਿਹੜੇ ਬਹੁਤ ਅਥਾਹ ਦੀ ਤਾਕਤ ਇਹਨਾਂ ਕਾਨੂੰਨਾਂ ਨੇ ਦਿੱਤੀ ਆ, ਇਸੇ ਕਰਕੇ ਕਿਉਂਕਿ ਜਦੋਂ ਇਹਨਾਂ ਨੂੰ ਥਾਪੜਾ ਕੇਂਦਰ ਸਰਕਾਰ ਦਾ ਹੋਵੇ, ਜਦੋਂ ਥਾਪੜਾ ਹੁਣ ਕਾਨੂੰਨੀ ਕਾਨੂੰਨੀ ਮਿਲ ਗਿਆ ਹੋਵੇ, ਤਾਂ ਫਿਰ ਇਹਨਾਂ ਨੇ ਆਈ ਨੌਜਵਾਨਾਂ ਨੂੰ ਕਤਲ ਕਰਨਾ, ਜਮਹੂਰੀਅਤ ਨੂੰ ਕਤਲ ਕਰਨਾ, ਕਿਉਂਕਿ ਜਿੰਨਾ ਕੇਂਦਰ ਸਰਕਾਰ ਖਿਲਾਫ ਤੇ ਪੰਜਾਬ ਸਰਕਾਰ ਖਿਲਾਫ ਲਗਾਤਾਰ ਪੰਜਾਬ 'ਚ ਵਿਰੋਧ ਵੱਧ ਰਿਹਾ, ਤਾਂ ਇਹ ਵਿਰੋਧ ਓਨਾ ਟਾਈਮ ਵੱਧਦੇ ਰਹਿਣੇ ਜਿੰਨਾ ਟਾਈਮ ਇਹ ਲੋਕਾਂ ਦੇ ਮਾਮਲੇ ਹੱਲ ਨਹੀਂ ਹੋ ਜਾਂਦੇ, ਕਿਉਂਕਿ ਲੋਕਾਂ ਦੇ ਮਾਮਲੇ ਪੰਜਾਬ ਸਰਕਾਰ ਵੀ ਨਹੀਂ ਹੱਲ ਕਰ ਸਕਦੀ ਤੇ ਕੇਂਦਰ ਵੀ ਨਹੀਂ ਹੱਲ ਕਰ ਸਕਦੀ। ਜਦੋਂ ਪਾਲਿਸੀ ਲੋਕਾਂ ਨੂੰ ਤੰਗ ਕਰਨ ਵਾਲੀਆਂ ਲੈ ਕੇ ਆਉਂਦੀਆਂ ਹੋਣ, ਤਾਂ ਇਹ ਵਿਰੋਧ ਖਤਮ ਕਰਨ ਲਈ ਇਹਨਾਂ ਨੇ ਇਹ ਤਰੀਕਾ ਅਪਣਾਇਆ ਕਿ ਇੱਥੇ ਲੋਕਾਂ ਵਿੱਚ ਖੌਫ ਪੈਦਾ ਕੀਤਾ ਜਾ ਸਕੇ, ਲੋਕਾਂ ਨੂੰ ਪੁਲਿਸ ਪੁਲਿਸ ਦੇ ਨਾਂ ਤੇ ਡਰਾਇਆ ਜਾ ਸਕੇ, ਤਾਂ ਕਿ ਉਹ ਘਰਾਂ ਵਿੱਚੋਂ ਬਾਹਰ ਹੀ ਨਾ ਨਿਕਲਣ, ਲੋਕ ਵਿਰੋਧ ਹੀ ਨਾ ਕਰ ਸਕਣ। ਇਸ ਕਰਕੇ ਜਮਹੂਰੀਅਤ ਨੂੰ ਕਤਲ ਕਰਨ ਲਈ ਇਹ ਇਹੋ ਜਿਹੀਆਂ ਘਟਨਾਵਾਂ ਜਾਣਬੁੱਝ ਕੇ ਪੈਦਾ ਕਰ ਰਹੇ ਤਾਂ ਕਿ ਲੋਕ ਇਹਨਾਂ ਤੋਂ ਡਰਨ।
ਕਿੱਦਾਂ ਦੇਖਦੇ ਹੋ? ਕਿਉਂਕਿ ਨਰਿੰਦਰ ਦੇ ਪਰਿਵਾਰ ਦੀ ਵੀ ਗੱਲ ਕਰਦੇ ਆ, ਬੜਾ ਸਧਾਰਨ ਜਿਹਾ ਪਰਿਵਾਰ, ਐਡੂਕੇਟਿਡ ਜਿਹਾ ਪਰਿਵਾਰ ਲੱਗਦਾ, ਤੇ ਉਹਨਾਂ ਨਾਲ ਇਹ ਸਭ ਕੁਝ ਹੋ ਜਾਣਾ, ਕੋਈ ਸ਼ੱਕ ਨਹੀਂ, ਕੋਈ ਕੁਝ ਨਹੀਂ, ਇਸ ਤਰੀਕੇ ਨਾਲ ਹੋ ਜਾਣਾ। ਚਲੋ ਸ਼ੱਕ ਵੀ ਹੋਵੇ ਪਰ ਕਿਸੇ ਨੂੰ ਸਜ਼ਾ ਮੌਤ ਦੀ ਤਾਂ ਨਹੀਂ ਦਿੱਤੀ ਜਾ ਸਕਦੀ।
ਬਿਲਕੁਲ, ਇਹ ਤਾਂ ਬਹੁਤ ਅਣਮਨੁੱਖੀ ਆ, ਕਿਸੇ ਨੂੰ ਕੋਹ ਕੋਹ ਕੇ ਮਾਰ ਦੇਣਾ ਇਹ ਬਹੁਤ ਅਣਮਨੁੱਖੀ ਆ। ਵੀ ਤੁਸੀਂ ਜਦੋਂ ਉਹ ਰਿਪੋਰਟ ਦੇਖਦੇ ਆ, ਪਰ ਜਦੋਂ ਰਿਪੋਰਟ ਬਾਰੇ ਸੁਣਿਆ ਕਿ ਉਹਦੇ ਤੇਰਾਂ ਵਾਰ ਅੱਖਾਂ ਤੇ ਕਰੰਟ ਲਾਇਆ ਗਿਆ, ਉਹਦੇ ਪ੍ਰਾਈਵੇਟ ਸਪਾਟ ਤੇ ਕਰੰਟ ਲਾਇਆ ਗਿਆ, ਪੰਦਰਾਂ ਵਾਰ ਖੋਪੜੀ ਤੇ ਕਰੰਟ ਲਾਇਆ ਗਿਆ, ਤਾਂ ਉਹ ਕੱਢਣਾ ਕੀ ਚਾਹੁੰਦੇ ਸੀ ਨਰਿੰਦਰਦੀਪ ਚੋਂ? ਕੀ ਉਹਨੂੰ ਕਿਸੇ ਨਸ਼ਾ ਤਸਕਰ ਦੀ ਕੋਈ ਮਨਾਉਣਾ ਚਾਹੁੰਦੇ ਸੀ ਵੀ ਤੂੰ ਮੰਨ ਵੀ ਤੂੰ ਨਸ਼ਾ ਤਸਕਰ ਆ? ਕਿਉਂਕਿ ਜਿਵੇਂ ਪੰਜਾਬ ਸਰਕਾਰ ਨੇ ਲੋਕ ਪੁਲਿਸ ਨੂੰ ਇੱਕ ਦਿੱਤਾ ਹੋਇਆ ਵੀ ਤੁਸੀਂ ਇੰਨੀ ਤਰੀਕ ਤੱਕ ਸਾਡੇ ਕੋਲ ਇੰਨੇ ਇੰਨੇ ਟਾਸਕ ਟਾਸਕ ਦਿੱਤੇ ਹੋਏ ਆ, ਟਾਸਕ ਤੈਅ ਕੀਤੇ ਹੋਏ ਆ ਵੀ ਇੰਨੀਆਂ ਗ੍ਰਿਫਤਾਰੀਆਂ ਸਾਨੂੰ ਸ਼ੋਅ ਕਰੋ, ਤੇ ਇਹ ਅਸਲੀ ਨਸ਼ਾ ਨਸ਼ਾ ਤਸਕਰਾਂ ਨੂੰ ਤਾਂ ਫੜਨਾ ਨਹੀਂ ਚਾਹੁੰਦੇ। ਇਹ ਵੀ ਹੋ ਸਕਦਾ ਵੀ ਉਹਨੂੰ ਧੱਕੇ ਨਾਲ ਕੋਈ ਨਸ਼ਾ ਤਸਕਰ ਬਣਾਉਣ ਲਈ ਉਹ ਉਹਨੂੰ ਟੌਰਚਰ ਕੀਤਾ ਗਿਆ ਵੀ ਤੂੰ ਮੰਨ ਵੀ ਤੂੰ ਨਸ਼ਾ ਵੇਚਦਾ, ਤੇ ਉਹ ਜਦੋਂ ਕਿਉਂਕਿ ਉਹ ਬੇਕਸੂਰ ਸੀ, ਉਹਨੇ ਉਹਦਾ ਨਸ਼ੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਉਹ ਆਪ ਨਸ਼ੇ ਨਹੀਂ ਕਰਦਾ ਸੀ, ਤਾਂ ਉਹ ਨਹੀਂ ਮੰਨਿਆ, ਤਾਂ ਹੋ ਸਕਦਾ ਜ਼ਿਆਦਾ ਟੌਰਚਰ ਕਰਕੇ ਉਹਦੀ ਮੌਤ ਹੋਈ ਆ। ਇੱਥੇ ਜੇ ਆਮ ਲੋਕ ਜਿਹੜੇ ਕਿਸੇ ਧਰਨੇ 'ਚ ਸ਼ਾਮਲ ਨਹੀਂ, ਕਿਸੇ ਪੋਲੀਟੀਕਲ ਪਾਰਟੀ ਨਾਲ ਸ਼ਾਮਲ ਨਹੀਂ, ਜੇ ਉਹ ਇੱਥੇ ਸੁਰੱਖਿਅਤ ਨਹੀਂ ਹੈਗੇ, ਤਾਂ ਜਿਹੜੇ ਲੋਕ ਸਰਕਾਰ ਖਿਲਾਫ ਬੋਲਦੇ ਆ ਉਹਨਾਂ ਤੇ ਕਿੰਨਾ ਜ਼ਬਰ ਹੋਣਾ ਆਉਣ ਵਾਲੇ ਦਿਨਾਂ ਵਿੱਚ, ਇਹ ਸਾਫ਼ ਹੁੰਦਾ ਹੈ।
ਦਸਤਾਰ ਦੀ ਬੇਅਦਬੀ ਕਿਸ ਤਰੀਕੇ ਨਾਲ ਹੁੰਦੀ ਆ? ਦਸਤਾਰ ਫਟੀ ਹੁੰਦੀ ਆ, ਦਸਤਾਰ ਜਿਹੜੀ ਆ ਖਿੱਚੀ ਹੁੰਦੀ ਆ, ਜ਼ਰੂਰ ਬੰਦੇ ਤੇ ਤਸ਼ੱਦਦ ਹੋਈ ਤੇ ਉਸ ਦੀ ਦਸਤਾਰ ਦੇ ਨਾਲ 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 ਬੇਅਦਬੀ ਹੁੰਦੀ।
ਦੇਖੋ, ਜਿਵੇਂ ਉਹ ਉਹਨਾਂ ਦੀ ਪਤਨੀ ਨੇ ਉਹ ਦਿਖਾਇਆ ਵੀ ਉਹ ਫਟੀ ਹੋਈ ਆ, ਉਹ 'ਚ ਪੱਤੇ ਫਸੇ ਹੋਏ ਆ, ਤਾਂ ਇਹ ਲੱਗਦਾ ਕਿ ਉਹਨੂੰ ਬਹੁਤ ਬੁਰੀ ਤਰ੍ਹਾਂ ਘੜੀਸਿਆ ਗਿਆ, ਟੌਰਚਰ ਕੀਤਾ ਗਿਆ। ਇਹ ਮਤਲਬ ਆਪਾਂ ਬਰਦਾ ਮਤਲਬ ਸੁਣ ਮੈਂ ਜਦੋਂ ਆਪਾਂ ਇਮੇਜਿਨ ਕਰਦੇ ਹਾਂ ਤਾਂ ਉਹ ਇਮੇਜਿਨ ਕਰਨ ਲੱਗੇ ਵੀ ਕਿੰਨਾ ਦਰਦ ਹੁੰਦਾ, ਤਾਂ ਉਹ ਬੰਦੇ ਨੇ ਕਿਸ ਤਰ੍ਹਾਂ ਦਾ ਟੌਰਚਰ ਸਹਿਆ ਤੇ ਕਿੰਨੀ ਉਹ ਬੇਦਰਦੀ ਨਾਲ ਉਹਦੀ ਮੌਤ ਹੋਈ ਆ। ਇਹਦੇ ਖਿਲਾਫ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਆ ਵੀ ਆਪਾਂ ਜਦੋਂ ਕਈ ਵਾਰੀ ਲੋਕ ਆਮ ਮੰਨ ਲੈਂਦੇ ਆ ਕਿ ਦੇਖੇ ਜਿਹੜੇ ਧਰਨੇ ਵਾਲੇ ਆ ਉਹ ਖਿਲਾਫ ਸਰਕਾਰ ਖਿਲਾਫ ਉਹੀ ਧਰਨੇ ਲਾ ਲੈਂਦੇ ਆ। ਹੁਣ ਜਿਹੜੇ ਲੋਕ ਧਰਨੇ 'ਚ ਸ਼ਾਮਲ ਵੀ ਨਹੀਂ ਸੀ ਕਦੇ, ਹੁਣ ਤਾਂ ਉਹਨਾਂ ਤੇ ਵੀ ਅਟੈਕ ਹੋ ਰਿਹਾ। ਅੱਜ ਜਦੋਂ ਆਪਾਂ ਇੰਨੇ ਸਾਲ ਇੰਨੇ ਸਾਲ ਤੋਂ ਆਪਾਂ ਪੰਜਾਬ ਪੰਜਾਬ ਦਾ ਇਤਿਹਾਸ ਦੇਖ ਲਈਏ, ਲਗਾਤਾਰ ਨੌਜਵਾਨਾਂ ਨੂੰ ਖਾਲਿਸਤਾਨ ਦੇ ਨਾਂ ਤੇ, ਗੈਂਗਵਾਰ ਦੇ ਨਾਂ ਤੇ, ਨਕਸਲਬਾੜੀ ਦੇ ਨਾਂ ਤੇ ਕਤਲ ਕੀਤਾ ਗਿਆ। ਉਹ ਦੁਬਾਰਾ ਦੌਰ ਦੁਬਾਰਾ ਨਾ ਹੋ ਜਾਵੇ। ਅੱਜ ਆਮ ਲੋਕਾਂ ਨੂੰ ਆਪਦੀ ਆਪਦੀ ਰਾਖੀ ਲਈ ਆਪ ਇਕੱਠੇ ਹੋਣਾ ਪਊਗਾ। ਅੱਜ ਧਰਨੇ ਵਾਲਿਆਂ ਦੇ ਨਾਲ ਮਿਲ ਕੇ ਸੰਘਰਸ਼ ਲੜਨ ਦੀ ਲੋੜ ਆ ਤਾਂ ਕਿ ਨੌਜਵਾਨਾਂ ਨੂੰ ਇਹ ਪੁਲਿਸ ਸਿਆਸਤ ਤੋਂ ਬਚਾਇਆ ਜਾ ਸਕੇ। ਇਹਨਾਂ ਦੀ ਜਿਹੜੀ ਇਹਨਾਂ ਦੀ ਨੀਤੀ ਆ ਕਿ ਇੱਥੇ ਕੋਈ ਛੱਡਣਾ ਹੀ ਨਹੀਂ ਹੈ, ਜੋ ਇਹਨਾਂ ਦੇ ਸਾਹਮਣੇ ਉਹਨਾਂ ਨੂੰ ਕਤਲ ਕਰ ਦੇਣਾ, ਉਸ ਨੀਤੀ ਤੋਂ ਬਚਾਉਣ ਲਈ ਅੱਜ ਲੋਕਾਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ।
ਪਰ ਇਹ ਆਵਾਜ਼ ਚੱਕਦੇ ਡਰ ਨਹੀਂ ਲੱਗਦਾ?
ਨਹੀਂ, ਅਸੀਂ ਸਾਨੂੰ ਡਰ ਨਹੀਂ ਲੱਗਦਾ, ਕਿਉਂਕਿ ਸਾਡੀ ਵਿਰਾਸਤ ਲੜਨ ਭਿੜਨ ਵਾਲਿਆਂ ਦੀ ਵਿਰਾਸਤ ਆ। ਸਾਡੀ ਵਿਰਾਸਤ ਇਹ ਦੱਸਦੀ ਆ ਕਿ ਜ਼ੁਲਮ ਕਰਨਾ ਵੀ ਪਾਪ ਆ ਤੇ ਜ਼ੁਲਮ ਸਹਿਣਾ ਵੀ ਪਾਪ ਆ। ਤੇ ਜੇ ਜੇ ਇੱਥੇ ਜ਼ੁਲਮ ਹੋ ਰਿਹਾ ਤਾਂ ਜ਼ੁਲਮ ਜਿਹੜੇ ਸਹਿਣ ਵਾਲੇ ਅਸੀਂ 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 ਕਦੇ ਵੀ ਨਹੀਂ ਸਹਾਂਗੇ, ਕਿਉਂਕਿ ਸਾਡੇ ਇੱਥੇ ਗੁਰੂ ਸਾਹਿਬਾਨ ਹੋਰੀ ਆਪਦਾ ਪਰਿਵਾਰ ਤੱਕ ਵਾਰਤਾ ਸੀ, ਪਰ ਉਹਨਾਂ ਨੇ ਜ਼ੁਲਮ ਜ਼ੁਲਮ ਦੇ ਖਿਲਾਫ ਹੀ ਨਹੀਂ ਮੰਨੀ। ਅੱਜ ਸਾਡਾ ਸਾਡੀ ਵਿਰਾਸਤ ਸਾਨੂੰ ਰਾਹ ਦਰਸਾਉਂਦੀ ਆ ਕਿ ਜਿੰਨਾ ਟਾਈਮ ਇੱਥੇ ਇੱਥੇ ਸੱਚਮੁੱਚ ਅਮਨ ਕਾਨੂੰਨ ਨਹੀਂ ਬਹਾਲ ਹੋ ਜਾਂਦਾ, ਓਨਾ ਟਾਈਮ ਸਾਨੂੰ ਸੰਘਰਸ਼ ਕਰਦੇ ਰਹਿਣਾ ਚਾਹੀਦਾ।
ਪਰਿਵਾਰ ਨਾਲ ਲੈ ਕੇ ਆਂਦਾ ਤੁਹਾਨੂੰ ਕਿ ਰੋਕਦਾ?
ਦੇਖੋ
ਇਹੋ ਜਿਹੇ ਸੰਘਰਸ਼ਾਂ ਦੇ ਵਿੱਚ ਲੋਕ ਬਹੁਤ ਘੱਟ ਜਾਣਾ ਸ਼ੁਰੂ ਹੋ ਗਿਆ, ਲੋਕਾਂ ਦੇ ਵਿੱਚ ਇੱਕ ਡਰ ਆ ਗਿਆ। ਨਰਿੰਦਰ ਦਾ ਮਾਮਲਾ ਇਹੋ ਜਿਹਾ ਹੁੰਦਾ ਜਿਹੜਾ ਕਿਸੇ ਚੀਜ਼ 'ਚ ਨਹੀਂ ਇਨਕਲੂਡ, ਉਹਦੇ ਨਾਲ ਇਹ ਸਭ ਕੁਝ ਹੋ ਜਾਂਦਾ, ਕਿਤੇ ਨਾ ਕਿਤੇ ਪਰਿਵਾਰ ਨੂੰ ਜਿਹੜਾ ਉਹ ਡਰ ਜ਼ਰੂਰ ਬੈਠ ਜਾਂਦਾ।
ਦੇਖੋ, ਪਰਿਵਾਰ ਤਾਂ ਮੇਰਾ ਪਰਿਵਾਰ ਵੀ ਸਧਾਰਨ ਪਰਿਵਾਰ ਆ ਤੇ ਮੇਰੇ ਨਾਲ ਇੱਥੋਂ ਕੋਈ ਨਹੀਂ ਆਇਆ ਹੈਗਾ। ਇਸ ਕਰਕੇ ਮੈਂ ਪੀਐਸਯੂ ਦੇ ਵਿੱਚ ਲੰਮਾ ਸਮਾਂ ਹੋ ਗਿਆ ਕੰਮ ਕਰਦੀ ਨੂੰ, ਠੀਕ ਹੈ। ਪਰ ਅੱਜ ਅਸੀਂ ਸਾਰੇ ਪਰਿਵਾਰਾਂ ਨੂੰ ਇਹ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਕਿ ਅੱਜ ਜੇ ਘਟਨਾ ਕਿਸੇ ਨਾਲ ਵੀ ਹੋ ਸਕਦੀ, ਉਹ ਸਾਡੇ ਨਾਲ ਵੀ ਵਾਪਰ ਸਕਦੀ ਆ। ਉਹ ਕਿਸੇ ਦੇ ਧੀਆਂ ਪੁੱਤਾਂ ਨਾਲ ਕਿਸੇ ਦਾ ਵੀ ਕਤਲ ਕਰ ਸਕਦੀ ਆਮ ਆਦਮੀ ਪਾਰਟੀ। ਉਹ ਇਸ ਤਰ੍ਹਾਂ ਕਹਿਰ ਦੇ ਉੱਤੇ ਉਤਰੀ ਹੋਈ ਆ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਕਿ ਆਪਦੇ ਧੀਆਂ ਪੁੱਤਾਂ ਨੂੰ ਜ਼ਰੂਰ ਧਰਨਿਆਂ ਦੇ ਨਾਲ ਜੋੜੋ, ਸੰਘਰਸ਼ਾਂ ਦੇ ਨਾਲ ਜੋੜੋ, ਤਾਂ ਜੋ ਜੇ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਘੱਟੋ ਘੱਟ ਉਹਨੂੰ ਉਹ ਘੱਟੋ ਘੱਟ ਵਿਰੋਧ ਕਰਨਾ ਸਿੱਖੇ ਇਸ ਘਟਨਾ ਦੇ ਵਿੱਚ। ਤੁਸੀਂ ਦੇਖੋ ਕਿ ਨਰਿੰਦਰ ਦੀ ਬਹੁਤ ਮਾਸੂਮ ਲੜਕਾ ਸੀਗਾ ਤੇ ਉਹ ਟਾਰਚਰ, ਜਿੱਥੋਂ ਤੱਕ ਉਹਦੀ ਵੀਡੀਓ ਆਈ ਉਹਦੇ ਇੱਕ ਦੋਸਤ ਦੀ ਕਿ ਅਸੀਂ ਟਾਰਚਰ ਸਹਿਣ ਕਰਕੇ, ਨਰਿੰਦਰ ਦੀ ਟਾਰਚਰ ਨਹੀਂ ਸਹਿਣ ਕਰ ਸਕਿਆ। ਉਹ ਕਦੇ ਵੀ ਇਸ ਤਰ੍ਹਾਂ ਦੇ ਮਾਮਲੇ 'ਚ ਨਹੀਂ ਪਿਆ ਸੀ, ਇਸ ਕਰਕੇ ਬਹੁਤ ਕੋਮਲ ਸੀਗਾ ਤੇ ਉਹਦੀ ਬਹੁਤ ਮਤਲਬ ਇੰਨਾ ਚਲੋ ਬੇਰਹਿਮੀ ਦੇ ਨਾਲ ਵੀ ਉਹਨੂੰ ਮਾਰਿਆ ਤੇ ਉਹ ਟਾਰਚਰ ਸਹਿਣ ਨਹੀਂ ਕਰ ਸਕਿਆ, ਇਸ ਕਰਕੇ ਉਹਦੀ ਮੌਤ ਹੋ ਗਈ। ਪਰ ਸਾਨੂੰ ਇਦਾਂ ਦੇ ਮਾਮਲਿਆਂ ਦੇ ਵਿੱਚ ਸਾਨੂੰ ਸਟਰੋਂਗ ਹੋਣ ਦੀ ਲੋੜ ਆ, ਸਾਨੂੰ ਉਹਦੇ ਇਤਿਹਾਸ ਨੂੰ ਯਾਦ ਕਰਨ ਦੀ ਲੋੜ ਆ, ਸਾਨੂੰ ਉਹਦੇ ਪਰਿਵਾਰਾਂ ਨੂੰ ਨਾਲ ਤੋਰਨ ਦੀ ਲੋੜ ਆ। ਸਾਡੇ ਇਤਿਹਾਸ ਤਾਂ ਇਹ ਰਿਹਾ ਕਿ ਮਾਪੇ ਆਪਦੇ ਬੱਚਿਆਂ ਨੂੰ ਤੋਰਦੇ ਰਹੇ ਆ। ਸਾਡੇ ਸਿੱਖ ਇਤਿਹਾਸ ਦੇ ਵਿੱਚ ਦਸਵੇਂ ਗੁਰੂ ਆ, ਨੌਵੇਂ ਗੁਰੂ, ਉਹਨਾਂ ਨੇ ਆਪਦੇ ਬੱਚਿਆਂ ਨੂੰ ਆਪ ਸੰਘਰਸ਼ ਦੇ ਵਿੱਚ ਤੋਰਿਆ ਤੇ ਅੱਜ ਸਮਾਂ ਉਹੀ ਆ ਗਿਆ ਹੈ ਕਿ ਪਰਿਵਾਰਾਂ ਨੂੰ ਆਪਣੇ ਬੱਚਿਆਂ ਨੂੰ ਸਗੋਂ ਦੀ ਸੰਘਰਸ਼ਾਂ ਦੇ ਵਿੱਚ ਤੋਰਨ ਦੀ ਉਹ ਜ਼ਰੂਰਤ ਆ।
ਕਿੱਦਾਂ ਦੇਖਦੇ ਹੋ? ਇਹ ਤਾਂ ਕਹਿੰਦੇ ਸੀ ਵੀ ਤੁਹਾਡੀ ਆਪ ਦੀ ਸਰਕਾਰ ਹੈ, ਆਪਣੀ ਹੈ, ਤੁਹਾਨੂੰ ਹੁਣ ਧਰਨੇ ਨਹੀਂ ਲੱਗਣਗੇ, ਇਹੋ ਜਿਹੀ ਸਰਕਾਰ ਬਣੇਗੀ ਜਿੱਥੇ ਧਰਨੇ ਨਹੀਂ ਲੱਗਣਗੇ, ਸੱਥਾਂ ਤੋਂ ਸਰਕਾਰ ਚੱਲਿਆ ਕਰੂਗੀ, ਤੇ ਧਰਨੇ ਤਾਂ ਉਲਟਾ ਵੱਧ ਗਏ ਨੇ।
ਦੇਖੋ, ਇਹਨਾਂ ਨੇ ਕਿਹਾ ਸੀ ਵੀ ਹੁਣ ਸੱਥਾਂ ਤੋਂ ਸਰਕਾਰ ਚੱਲੂਗੀ, ਕਿਉਂਕਿ ਸਰਕਾਰ ਤਾਂ ਸਰਕਾਰ ਸੱਥਾਂ ਤੋਂ ਤਾਂ ਚੱਲਦੀ ਨਾ ਜੇ ਲੋਕਾਂ ਦੀਆਂ ਮੰਗਾਂ ਮਾਮਲਿਆਂ ਤੇ ਬੋਲਦੇ। ਸੱਥਾਂ ਤੇ ਸਰਕਾਰ ਤਾਂ ਨਹੀਂ ਚੱਲੀ, ਸੱਥਾਂ ਸੱਥਾਂ ਵਿੱਚ ਧਰਨੇ ਲੱਗਣੇ ਸ਼ੁਰੂ ਹੋ ਗਏ ਆ, ਕਿਉਂਕਿ ਜੋ ਜੋ ਇਹ ਨਾਰੇ ਲੈ ਕੇ ਆਏ ਸੀ, ਜੋ ਜੋ ਇਹਨਾਂ ਨੇ ਕਿਹਾ ਸੀ ਰੁਜ਼ਗਾਰ ਦੀ ਗਰੰਟੀ, ਇੱਥੇ ਨਸ਼ਾ ਖਤਮ ਕਰ ਦਾਂਗੇ, ਨਸ਼ੇ ਦੇ ਨਾਂ ਤੇ ਇਹਨਾਂ ਨੇ ਆਪਾਂ ਦੇਖ ਰਹੇ ਹਾਂ ਵੀ ਹਰ ਰੋਜ਼ ਕੋਈ ਓਵਰਡੋਜ਼ ਨਾਲ ਕਤਲ ਹੋ ਰਿਹਾ, ਹਰ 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 ਰੋਜ਼ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ। ਇਹ ਤੱਕ ਕਿ ਲੜਕੀਆਂ ਦੀਆਂ ਵੀਡੀਓ ਵੀ ਆ ਰਹੀਆਂ ਨਸ਼ੇ ਨਾਲ ਨਸ਼ੇ ਨਾਲ ਜਿਹੜਾ ਉਹ ਝੂਲ ਰਹੀਆਂ ਦੀਆਂ। ਤੇ ਨਸ਼ਾ ਇੱਥੇ ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ ਬਹੁਤ ਵੱਧ ਗਿਆ। ਤੁਸੀਂ ਕਿਸੇ ਪਿੰਡ ਵਿੱਚ ਚਲੇ ਜਾਓ, ਉੱਥੇ ਸਧਾਰਨ ਬੱਚੇ ਨੂੰ ਪੁੱਛ ਲਓ ਵੀ ਇੱਥੇ ਨਸ਼ਾ ਕਿੱਥੋਂ ਮਿਲਦਾ, ਉਹ ਤੱਕ ਦੱਸ ਦੂਗਾ ਤੁਹਾਨੂੰ ਵੀ ਆਹ ਆਹ ਗਲੀ 'ਚ ਆਹ ਘਰ ਨਸ਼ਾ ਵੇਚਦਾ। ਨਸ਼ਾ ਤਾਂ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਥੇ ਕੋਈ ਪਿੰਡ ਨਹੀਂ ਜਿੱਥੇ ਚਿੱਟਾ ਨਾ ਪਹੁੰਚ ਗਿਆ ਹੋਵੇ। ਜਿਹੜਾ ਐਡਾ ਮਹਿੰਗਾ ਨਸ਼ਾ ਉਹ ਤੱਕ ਇਹ ਆਮ ਘਰਾਂ ਵਿੱਚ ਪਹੁੰਚ ਗਿਆ। ਤੇ ਇੱਥੇ ਨਸ਼ਾ ਨਸ਼ਾ ਬਹੁਤ ਵੱਧ ਗਿਆ, ਇੱਥੇ ਬੇਰੁਜ਼ਗਾਰੀ ਬਹੁਤ ਅੰਤਾਂ ਦੀ ਵੱਧ ਗਈ। ਇੱਥੇ ਇਹਨਾਂ ਨੇ ਕਿਹਾ ਸੀ ਵੀ ਚੰਗੀ ਸਿਹਤ ਦੇ ਦਾਂਗੇ, ਸਿਹਤ ਦੇ ਨਾਮ ਤੇ ਆਪਾਂ ਦੇਖਦੇ ਹਾਂ ਮੈਡੀਕਲ ਕਾਲਜ ਜਿਹੜਾ ਇੱਥੇ ਕਿੱਡਾ ਪੂਰੇ ਮਾਲਵੇ ਦਾ ਵੱਡਾ ਹਸਪਤਾਲ ਆ, ਉੱਥੇ ਲੋਕ ਜਿਹੜੇ ਹਰ ਰੋਜ਼ ਛੋਟੀਆਂ ਛੋਟੀਆਂ ਬਿਮਾਰੀਆਂ ਕਰਕੇ ਮੌਤ ਦੀ ਮੌਤ ਦਾ ਸਾਹਮਣਾ ਕਰ ਰਹੇ ਆ। ਇੱਥੇ ਇੰਨੀਆਂ ਸਮੱਸਿਆਵਾਂ ਵੱਧ ਗਈਆਂ ਆਮ ਆਦਮੀ ਪਾਰਟੀ ਦੇ ਰਾਜ ਵਿੱਚ, ਤੇ ਇੱਥੇ ਤਾਂ ਕਰਕੇ ਹਰ ਥਾਂ ਤੇ, ਹਰ ਸੂਬੇ ਵਿੱਚ, ਹਰ ਜ਼ਿਲ੍ਹੇ 'ਚ, ਹਰ ਪਿੰਡ ਵਿੱਚ ਧਰਨੇ ਲੱਗ ਰਹੇ ਆ। ਤੇ ਧਰਨੇ ਉਦੋਂ ਤੱਕ ਲੱਗਦੇ ਰਹਿਣਗੇ ਜਿੰਨਾ ਟਾਈਮ ਸਰਕਾਰ ਇਹਨਾਂ ਨੇ ਮੰਗਾਂ ਮਸਲੇ ਹੱਲ ਨਹੀਂ ਕਰ ਦਿੰਦੀ। ਇਸ ਕਰਕੇ ਜੇ ਸਰਕਾਰ ਇੱਥੇ ਇਨਕਲਾਬ ਦਾ ਨਾਅਰਾ ਲੈ ਕੇ ਆਈ ਸੀ ਤਾਂ ਉਹ ਇਨਕਲਾਬ ਦਾ ਨਾਅਰਾ ਜਿਹੜਾ ਇਹਨਾਂ ਦਾ ਉਹ ਪੂਰਾ ਨਾਟਕ ਨਾਟਕ ਬਣ ਕੇ ਰਹਿ ਗਿਆ, ਕਿਉਂਕਿ ਇਹ ਇੱਕ ਆਪ ਕਲਾਕਾਰ ਆ ਭਗਵੰਤ ਮਾਨ, ਉਹਨੇ ਨਾਟਕ ਕਰਕੇ ਲੋਕਾਂ ਤੋਂ ਵੋਟਾਂ ਤਾਂ ਲੈ ਲਈਆਂ, ਪਰ ਲੋਕ ਤਿੰਨਾਂ ਸਾਲਾਂ ਵਿੱਚ ਹੀ ਇਹਨਾਂ ਨੂੰ ਭਾਂਪ ਗਏ। ਹੁਣ ਇਹਨਾਂ ਦੀਆਂ ਪੀਲੀਆਂ ਪੱਗਾਂ ਵਿੱਚ ਜਿਹੜੇ ਲਾਲ ਲਹੂ ਦੇ ਨਿਸ਼ਾਨ ਆ ਉਹ ਦਿਖਣੇ ਲੋਕਾਂ ਨੂੰ ਦਿਖਣ ਲੱਗ ਗਏ ਆ, ਤੇ ਵਿਰੋਧ ਜਿਹੜੇ ਲਗਾਤਾਰ ਉਹ ਵੱਧਦੇ ਰਹਿਣੇ ਆ।
ਧੰਨਵਾਦ ਜੀ ਤੁਹਾਡਾ ਬਹੁਤ।
ਧੰਨਵਾਦ ਜੀ।
ਸੋ ਜਿਵੇਂ ਕਿ ਗੱਲਬਾਤ ਕੀਤੀ ਆ, ਤਾਂ ਗੱਲਬਾਤ ਰਾਹੀਂ ਤੁਹਾਨੂੰ ਜ਼ਰੂਰ ਇਸ ਮਾਮਲੇ ਦੀ ਜਾਣਕਾਰੀ ਵੀ ਜਿੱਥੇ ਨਾ ਜਿੱਥੇ ਮਿਲਦੀ ਆ, ਉੱਥੇ ਪੰਜਾਬ ਦੇ ਵਿੱਚ ਅਸਲ ਦੇ ਵਿੱਚ ਚੱਲ ਕੀ ਰਿਹਾ। ਤੇ ਸਭ ਤੋਂ ਵੱਡੀ ਗੱਲ ਆ ਵੀ ਇਹ ਨਾ ਸੋਚਿਆ ਜਾਵੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਸੁਹਿਰਦ ਨਹੀਂ ਆ, ਪੰਜਾਬ ਦੇ ਲੋਕ ਜਿਹੜੇ ਆ ਉਹ ਐਕਟਿਵ ਨਹੀਂ ਆ। ਉਹਨਾਂ ਨੂੰ ਅਸਲ ਦੇ ਵਿੱਚ ਪਤਾ ਵੀ ਹੋ ਕੀ ਰਿਹਾ ਪੂਰੇ ਪੰਜਾਬ ਦੇ ਵਿੱਚ, ਅਤੇ ਉਹ ਆਪਣੀ ਆਵਾਜ਼ ਜਿਹੜੀ ਆ ਇਸੇ ਤਰੀਕੇ ਨਾਲ ਉਹ ਚੱਕਦੇ ਰਹਿੰਦੇ ਆ। ਸੋ ਹੋਰ ਇਸ ਮਾਮਲੇ ਦੇ ਵਿੱਚ ਅਪਡੇਟ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਕਰਨ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।